ਹਾਂਜੀ ਭੈਣ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਜੀ?
ਹਾਂਜੀ, ਵਧੀਆ।
ਤੇ ਅੱਜ ਆਪਾਂ ਨਾ ਤੁਹਾਡੇ ਡੈਡੀ ਬਾਰੇ ਕੁਝ ਗੱਲਾਂ ਕਰਨੀਆਂ ਨੇ।
ਹਾਂਜੀ, ਮੇਰੇ ਡੈਡੀ ਦਾ ਨਾਮ ਕੇਸਰ ਸਿੰਘ ਟਿੱਕੀ, ਮੈਂ ਉਹਨਾਂ ਦੀ ਬੇਟੀ ਆ ਵੱਡੀ ਮਨਪ੍ਰੀਤ ਕੌਰ। ਵੱਖ ਕਲਾਕਾਰਾਂ ਨਾਲ ਉਹਨਾਂ ਨੇ ਕੰਮ ਕੀਤਾ ਵਾ, ਜਿਵੇਂ ਕਿ ਚਮਕੀਲੇ ਦੇ ਨਾਲ, ਚਮਕੀਲੇ ਨੂੰ ਬਣਾਉਣ ਵਾਲੇ ਹੀ ਉਹ ਸੀਗੇ। ਚਮਕੀਲੇ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਨਾਲ ਉਹੀ ਰਹੇ ਨੇ।
ਜੀ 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 ਜੀ।
ਹਾਂਜੀ।
ਚਮਕੀਲੇ ਦੀਆਂ ਗੱਲਾਂ ਕਈ ਵਾਰੀ ਘਰ ਦੇ ਵਿੱਚ ਕਰਦਾ ਸੀਗਾ?
ਬਹੁਤ ਵਾਰੀ, ਬਹੁਤ ਵਾਰੀ। ਇਕੱਠੇ ਘਰ 'ਚ ਰਹਿੰਦੇ ਸੀ, ਖਾਂਦੇ ਪੀਂਦੇ ਇਕੱਠੇ ਸੀ, ਮੂਵੀ ਤੱਕ ਇਕੱਠੇ ਦੇਖਣ ਜਾਂਦੇ ਸੀਗੇ।
ਜੀ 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 ਜੀ। ਅੱਛਾ, ਟਿੱਕੀ ਸਾਹਿਬ ਦੀ ਡੈਥ ਹੋ ਗਈ ਹੈ ਨਾ?
ਹੂੰ।
ਕੋਈ ਕੀ ਗੱਲ ਕੀ ਹੋ ਗਈ ਸੀ?
ਬਿਮਾਰ ਸੀਗੇ ਭਾਜੀ ਉਹ ਕਾਫੀ ਟਾਈਮ ਤੋਂ, 6-7 ਮਹੀਨਿਆਂ ਤੋਂ ਉਹਨਾਂ ਨੂੰ ਕੈਂਸਰ ਹੋ ਗਿਆ ਸੀ।
ਜੀ ਜੀ ਜੀ। ਤੇ ਪਹਿਲਾਂ ਨਹੀਂ ਪਤਾ ਲੱਗਿਆ ਹੈ ਵੀ?
ਹਾਂਜੀ। ਨਹੀਂ, ਪਹਿਲਾਂ ਉਹ ਥੋੜ੍ਹਾ ਜਿਹਾ ਕਹਿੰਦੇ ਸੀ ਮੇਰੇ ਇੱਥੇ ਦਰਦ ਹੁੰਦਾ, ਕੰਨ 'ਚ ਦਰਦ ਹੁੰਦਾ। ਅਸੀਂ ਕਦੀ ਉਹ ਕਿਹਾ ਨਹੀਂ, ਮੈਂ ਕਿਹਾ ਚਲੋ ਤੁਸੀਂ ਦਿਖਾ ਲਓ। ਫਿਰ ਜਦੋਂ ਦਿਖਾਇਆ, ਚੈੱਕ ਕਰਾਇਆ ਉਹਨਾਂ ਦਾ ਮੂੰਹ ਵਗੈਰਾ, ਤਾਂ ਮੂੰਹ ਦੇ ਵਿੱਚ ਉਹਨਾਂ ਦੇ ਕੈਂਸਰ ਸੀ।
ਜੀ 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 ਜੀ।
ਜਿਹਦੇ ਕਰਕੇ ਅਸੀਂ ਬਹੁਤ ਇਲਾਜ ਕਰਾਇਆ, ਬਹੁਤ ਜ਼ਿਆਦਾ ਕਰਾਇਆ, ਪਰ ਕਹਿੰਦੇ ਨਾ ਜੋ ਉੱਪਰ ਵਾਲੇ ਨੂੰ ਮਨਜ਼ੂਰ ਹੋਵੇ ਉਹੀ ਉਹਨਾਂ ਨੂੰ।
ਮਨਪ੍ਰੀਤ ਜੀ, ਆਪਾਂ ਕੁਝ ਗੱਲਾਂ ਨਾ ਜ਼ਿਆਦਾ ਸਾਂਝੀਆਂ ਕਰਨੀਆਂ ਨੇ।
ਹਾਂਜੀ।
ਅਮਰ ਸਿੰਘ ਚਮਕੀਲੇ ਦਾ ਤੁਸੀਂ ਜ਼ਿਕਰ ਕੀਤਾ, ਪੰਜਾਬੀ ਲੋਕ ਗਾਇਕ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ, ਉਹਨਾਂ ਦੀ ਜ਼ਿੰਦਗੀ ਦੇ ਆਧਾਰ ਤੇ ਨਾ ਫਿਲਮ ਆਈ ਇੱਕ, ਮੇਨ ਟਾਈਟਲ ਹੀ ਆ ਬਾਲੀਵੁੱਡ ਦੇ ਵਿੱਚੋਂ, ਮੁਮਤਾਜ਼ ਅਲੀ ਨੇ ਡਾਇਰੈਕਟ ਕੀਤੀ ਆ।
ਹਾਂਜੀ। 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 ਹੂੰ। ਹੂੰ। ਹਾਂਜੀ।
ਤੁਹਾਡੇ ਡੈਡੀ ਦਾ ਵੀ ਰੋਲ ਆ ਹਨਾ?
ਹਾਂਜੀ।
ਫਿਲਮ ਦੇਖ ਲਈ ਹੈ ਤੁਸੀਂ?
ਹਾਂਜੀ, ਦੇਖ ਲਈਏ। ਮੇਨ ਰੋਲ ਹੀ ਡੈਡੀ ਦਾ ਉਹਦੇ ਵਿੱਚ, ਸਾਰੀ ਫਿਲਮ ਹੀ ਡੈਡੀ ਤੇ ਹੈ।
ਫਿਲਮ ਦੇਖ ਲਈ ਹੈ ਤੁਸੀਂ?
ਹਾਂਜੀ, ਬਿਲਕੁਲ।
ਮਨਪ੍ਰੀਤ ਜੀ, ਫਿਲਮ ਦੇਖ ਲਈ ਆ ਤੇ ਕਿੱਦਾਂ ਦੀ ਲੱਗੀ?
ਫਿਲਮ ਠੀਕ ਆ, ਮਤਲਬ ਵਧੀਆ ਬਣੀ ਆ। ਕੁਝ ਦੋ ਤਿੰਨ ਸੀਨ ਨਹੀਂ ਜਿਹੜੇ ਚੰਗੇ ਲੱਗੇ, ਬਾਕੀ ਫਿਲਮ ਠੀਕ।
ਅੱਛਾ, ਤੁਹਾਡੇ ਡੈਡੀ ਦਾ ਹਨਾ ਰੋਲ ਆ ਵਿੱਚ, ਮੇਨ ਰੋਲ ਹੈਗਾ ਵਾ।
ਹਾਂਜੀ, ਮੇਨ ਰੋਲ ਉਹਨਾਂ ਦਾ ਹੀ ਹੈ।
ਤੇ ਜਦੋਂ ਮੁਮਤਾਜ਼ ਅਲੀ ਨੇ ਇਹ ਕੰਮ ਕੀਤਾ ਵਾ, ਤੁਹਾਡੇ ਨਾਲ ਸੰਪਰਕ ਕੀਤਾ ਡੈਡੀ ਨਾਲ?
ਨਹੀਂ, ਬਿਲਕੁਲ ਡੈਡੀ ਨਾਲ ਕੀਤਾ ਤਾਂ ਸਾਨੂੰ ਨਹੀਂ ਪਤਾ।
ਅੱਛਾ, ਤੁਹਾਡੇ ਨਾਲ ਜ਼ਿਕਰ ਨਹੀਂ ਹੈ।
ਸਾਨੂੰ ਨਹੀਂ ਡੈਡੀ ਨੇ ਕਦੀ ਵੀ ਨਹੀਂ।
ਤੇ ਟਿੱਕੀ ਸਾਹਿਬ ਨੇ ਘਰੇ ਗੱਲ ਨਹੀਂ ਕੀਤੀ ਵੀ ਚਮਕੀਲੇ ਦੀ ਫਿਲਮ? ਜੀ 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 ਜੀ। ਅੱਛਾ, ਜਦੋਂ ਇਹ ਫਿਲਮ ਬਣ ਕੇ ਹਨਾ ਨੈਟਫਲਿਕਸ 'ਤੇ ਆਈ ਆ, ਤੇ ਤੁਹਾਡੇ ਨਾਲ ਕਿਸੇ ਨੇ ਇੰਟਰੋਡਕਸ਼ਨ ਕੀਤੀ ਹੋਵੇ, ਜ਼ਿਕਰ ਕੀਤਾ ਹੋਵੇ ਵੀ ਭਾਈ ਫਿਲਮ ਆਈ ਆ, ਆਪਾਂ ਦੇਖਣੀ ਆ?
ਹਾਂਜੀ। ਨਹੀਂ।
ਜੀ। ਕੋਈ ਫਿਲਮ ਦੇ ਵਿੱਚ ਇਦਾਂ ਦੀ ਸੀਨ ਜਿਹੜੇ ਤੁਹਾਨੂੰ ਤੁਹਾਡੇ ਡੈਡੀ ਦੇ ਨਹੀਂ ਵਧੀਆ ਲੱਗੇ ਨਹੀਂ ਹੋਣਾ, ਉਹ ਜ਼ਿਕਰ ਕਰ ਦਿਓ ਹਨਾ।
ਹਾਂਜੀ, ਕੁਝ ਹੈਗੇ ਇੱਕ ਦੋ ਸੀਨ ਜਿਹੜੇ, ਉਹ ਇੱਕ ਦੋ ਸੀਨ ਇੱਦਾਂ ਦੇ ਨੇ ਜਿਹੜੇ ਉਹ ਬਹਿਰੀਨ ਗਏ ਸੀ, ਨਾਲ ਗਏ ਸੀ। ਬਹਿਰੀਨ ਤੋਂ ਬਾਅਦ ਉਹਨਾਂ ਨੇ ਜਾਣਾ ਸੀ ਕੈਨੇਡਾ ਸ਼ੋਅ ਲਗਾਉਣ। ਕੈਨੇਡਾ ਦੇ ਵਿੱਚ ਉਹਨਾਂ ਨੂੰ ਨਾਲ ਨਹੀਂ ਲੈ ਕੇ ਗਏ ਉਦੋਂ। ਉੱਥੇ ਕਿਉਂ ਨਹੀਂ ਲੈ ਕੇ ਗਏ, ਕੀ ਕੀ ਵਜ੍ਹਾ ਸੀ, ਉਹ ਸਾਨੂੰ ਨਹੀਂ ਪਤਾ ਹੈਗੀ। ਤੇ ਉਹ ਉਹਦੇ ਵਿੱਚ ਇਹ ਥੋੜ੍ਹਾ ਫਿਲਮ 'ਚ ਦਿਖਾਇਆ ਗਿਆ ਵਾ, ਚਮਕੀਲੇ ਨੇ ਇਹ ਚੀਜ਼ ਕਹੀ ਉਹ ਫਿਲਮ ਦੇ ਵਿੱਚ ਕਿ ਟਿੱਕੀ ਲਾਲਚੀ ਹੋ ਗਿਆ, ਟਿੱਕੀ ਇੱਦਾਂ ਹੋ ਗਿਆ ਵੀ ਇਹਨੂੰ ਇੱਥੇ ਛੱਡ ਕੇ ਕੈਨੇਡਾ ਨਹੀਂ ਲੈ ਕੇ ਗਏ।
ਜੀ
ਉਹ ਸੀਨ ਸਾਨੂੰ ਥੋੜ੍ਹਾ ਗਲਤ ਲੱਗਿਆ ਕਿ ਬਲਕਿ ਉਹ ਇੱਦਾਂ ਦਾ ਸੀਗਾ ਹੀ ਨਹੀਂ। ਅਗਰ ਉਹ ਲਾਲਚੀ ਹੁੰਦਾ, ਕੁਛ ਹੁੰਦਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹਦੇ ਨਾਲ ਰਹਿੰਦੇ। ਹੁਣ ਜੇ ਲਾਲਚੀ ਹੁੰਦਾ, ਹੁਣ ਤੱਕ ਤਾਂ ਕੁਛ ਵੀ ਬਣਾ ਦਿੰਦਾ, ਬਹੁਤ ਕੁਛ ਬਣਾ ਲੈਂਦਾ।
ਜੀ ਜੀ ਜੀ। ਅੱਛਾ, ਫਿਲਮ ਦੇ ਵਿੱਚ ਤੁਹਾਨੂੰ ਇਹ ਸੀਨ ਵਧੀਆ ਨਹੀਂ ਲੱਗਿਆ
ਹਾਂਜੀ, ਇੱਕ ਇਹ ਵੀ ਨਹੀਂ ਲੱਗਿਆ। ਇੱਕ ਅਮਰਜੋਤ ਦੇ ਡੈਡੀ ਦਾ ਜਿਹੜਾ ਉਹਨਾਂ ਨੇ ਦਿਖਾਇਆ ਵੀ ਉਹ ਬਾਹਰ ਉਹਨਾਂ ਦੀ ਲਾਸ਼ਾਂ ਪਈਆਂ, ਮਰੇ ਹੋਏ ਆ, ਵੀ ਉਹ ਅੰਦਰ ਚੋਰੀ ਕਰਦੇ ਪਏ ਆ। ਉਹ ਸੀਨ ਵੀ ਗਲਤ ਹੈ। ਹਾਲਾਂਕਿ ਉਹ ਇੱਦਾਂ ਦੇ ਨਹੀਂ ਸੀਗੇ।
ਜੀ ਕੋ? ਅੱਛਾ, ਅਮਰਜੋਤ ਦੇ ਡੈਡੀ ਜੀ ਉਹਨਾਂ ਤੁਹਾਡਾ?
ਡੈਡੀ ਦੇ ਮੰਮੀ ਉਹਦੇ।
ਅੱਛਾ, ਉਹ ਦੱਸਦਾ ਹੋਣਾ ਟਿੱਕੀ ਹੈ ਨਾ, ਤੇ ਉਹ ਕੀ ਕਹਿੰਦਾ, ਦੱਸ ਰਿਹਾ ਸੀ?
ਹਾਂ।
ਪੂਰੀ ਡਿਟੇਲ ਨਾਲ ਦੱਸ ਦਿਓ, ਕੋਈ ਨਹੀਂ
ਉਹ ਇਹੀ ਕਿ ਉਹ 'ਚ ਦਿਖਾਇਆ ਗਿਆ ਫਿਲਮ ਦੇ ਵਿੱਚ ਕਿ ਉਹ ਬਾਹਰ ਦੋਨੇ ਪਏ ਆ ਉਹਨਾਂ ਦੀ ਲਾਸ਼ਾਂ, ਉਹ ਅੰਦਰ ਉਹਦੇ ਡੈਡੀ ਮੰਮੀ, ਜਿਵੇਂ ਮੂਵੀ 'ਚ ਦਿਖਾਇਆ ਗਿਆ ਕਿ ਉਹ ਅੰਦਰ ਸੋਨਾ ਜਾਂ ਪੈਸੇ ਚੋਰੀ ਕਰਦੇ ਪਏ, ਤੇ ਉੱਥੇ ਗੁਰਮੇਲੋ ਆਉਂਦੀ ਹੈ ਕਿ ਤੁਸੀਂ ਆਹ ਬਾਹਰ ਪਏ ਨੇ ਤੇ ਤੁਸੀਂ ਅੰਦਰ ਚੋਰੀ ਕਰਦੇ ਪਏ ਹੋ।
ਜੀ।
ਉਹ ਸੀਨ ਗਲਤ ਆ ਵੀ ਉਹ ਹੈ ਨਹੀਂ ਸੀ ਇੱਦਾਂ ਦੇ।
ਉਹ ਇੱਦਾਂ ਦੀ ਗੱਲ ਹੋ ਵੀ ਨਹੀਂ ਸਕਦੀ ਹੈ ਨਾ, ਜਦੋਂ ਘਰ ਦੇ ਵਿੱਚ ਦੋ ਲਾਸ਼ਾਂ ਚੋਰੀ ਕਰਨ, ਇਹ ਨਹੀਂ, ਇਹ ਸਹੀ ਗੱਲ ਹੈ।
ਹਾਂਜੀ ਹਾਂਜੀ। ਇਹ ਕੁਛ ਹੋਇਆ ਹੋਵੇ ਤਾਂ ਉਹ ਅੰਦਰ ਚੋਰੀ ਕਰਨਗੇ?
ਡਾਇਰੈਕਟਰ ਸਾਹਿਬ ਦੀ ਬਹੁਤ ਵੱਡੀ ਗਲਤੀ ਹੈ ਨਾ।
ਹਾਂਜੀ।
ਜੀ ਜੀ। ਫਿਲਮ ਦੇ ਵਿੱਚ ਹੋਰ ਕਿੰਨੀਆਂ ਕੁ ਕਮੀਆਂ ਨਜ਼ਰ ਆਈਆਂ?
ਕਮੀਆਂ ਤਾਂ ਹੁਣ ਕੁਛ ਇਹੀ ਆ, ਕੁਛ ਗਾਣੇ ਵੀ ਜਿਹੜੇ ਉਹ 'ਚ ਗਾਏ ਗਏ ਆ, ਉਹ ਵੀ ਥੋੜੇ ਗਲਤ ਜੇ, ਸ਼ੁਰੂਆਤ 'ਚੋਂ ਥੋੜਾ ਜਿਹਾ ਗਲਤ ਦਿਖਾਇਆ ਗਿਆ ਵਾ।
ਜੀ ਜੀ।
ਹਾਂਜੀ।
ਅੱਛਾ, ਜਿਹੜੇ ਨਾ ਉਹ ਟਿੱਕੀ ਸਾਹਿਬ ਦਾ ਰੋਲ ਕੀਤਾ ਹੈ ਨਾ ਉਸ ਕਲਾਕਾਰ ਨੇ ਕਿਸੇ ਨੇ ਉਹਦੇ ਵਿੱਚ ਅਮਰ ਸਿੰਘ ਚਮਕੀਲੇ ਦੀ ਫਿਲਮ 'ਚ, ਉਹ ਤੁਹਾਡੇ ਨਾਲ ਉਹਦਾ ਸੰਪਰਕ ਹੋਇਆ ਬਾਅਦ ਦੇ ਵਿੱਚ ਜਾਂ ਪਹਿਲਾਂ?
ਹਾਂਜੀ। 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 ਹਾਂਜੀ, ਹੋਇਆ, ਮੁੰਡਾ ਮਿਲ ਕੇ ਵੀ ਗਿਆ ਸਾਨੂੰ।
ਜੀ।
ਮੈਂ ਉਹਦੇ ਕੋਲ ਵੀ ਇਹੀ ਬੇਨਤੀ ਕੀਤੀ ਆ ਕਿ ਤੁਸੀਂ ਇੱਕ ਵਾਰੀ ਇਮਤਿਆਜ਼ ਅਲੀ ਨਾਲ ਜ਼ਰੂਰ ਇਹ ਗੱਲ ਕਰਨੀ ਹੈ, ਮੇਰਾ ਮੈਸੇਜ ਉਹਦੇ ਤੱਕ ਜ਼ਰੂਰ ਪਹੁੰਚਾਉਣਾ ਵਾ ਕਿ ਤੁਸੀਂ ਅਗਰ ਚਮਕੀਲੇ ਦੀ ਫੈਮਿਲੀ ਨੂੰ ਬੁਲਾਇਆ ਸੀ ਬੰਬੇ, ਜੇ ਅਗਰ ਸਾਡਾ ਅੱਜ ਡੈਡੀ ਜਿੰਦਾ ਹੁੰਦਾ ਤੁਸੀਂ ਉਹਨੂੰ ਨਾ ਬੁਲਾਉਂਦੇ? ਜੇ ਅੱਜ ਉਹ ਨਹੀਂ ਹੈਗਾ, ਸਾਡੀ ਮਾਤਾ ਹੈਗੀ, ਉਹਨੂੰ ਬੁਲਾਉਂਦੇ। ਜੇ ਤੁਸੀਂ ਨਹੀਂ ਬੁਲਾਉਣਾ ਸੀ ਫਿਰ ਉਹਨਾਂ ਦੀ ਫੈਮਿਲੀ ਨੂੰ ਵੀ ਨਾ ਬੁਲਾਉਂਦੇ।
ਨਾਰਾਜ਼ਗੀ ਹੈ ਥੋੜ੍ਹੀ ਦਿਲ ਦੇ ਵਿੱਚ ਹੈ ਨਾ।
ਹਾਂਜੀ, ਮੈਂ ਉਹਨੂੰ ਇਹ ਚੀਜ਼ ਕਹੀ ਹੈ ਕਿ ਤੁਸੀਂ ਇਹ ਗੱਲ ਮੇਰੀ ਜ਼ਰੂਰ ਪਹੁੰਚਾਉਣੀ ਹੈ ਉਹਦੇ ਤੱਕ। ਉਹ ਕਹਿੰਦਾ ਮੈਂ ਪਹੁੰਚਾਊਂਗਾ ਜ਼ਰੂਰ ਦੀਦੀ, ਬਾਕੀ ਮੰਨਣਾ ਨਾ ਮੰਨਣਾ ਉਹ ਉਹਨਾਂ ਦੀ ਮਰਜ਼ੀ ਹੈ ਕਰਨਾ।
ਜੀ ਜੀ। ਚਲੋ ਉਹ ਬਾਲੀਵੁੱਡ ਦਾ ਆਪੋ ਆਪਣਾ ਹੈ ਨਾ ਹੈਗਾ ਹਿਸਾਬ ਕਿਤਾਬ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਟਿੱਕੀ ਦੀ ਕੋਈ ਵੀ ਯਾਦ ਹੈ ਨਾ, ਪਿਆਰ ਭਰੀ ਯਾਦ ਸਾਂਝੀ ਕਰ ਦਿਓ।
ਹੂੰ। ਉਹ ਹੈ ਤਾਂ ਸੀਗੇ ਵਧੀਆ, ਤੁਹਾਨੂੰ ਬਾਕੀ ਸਾਰਿਆਂ ਨੂੰ ਪਤਾ ਹੀ ਆ, ਹਰ ਇੱਕ ਕਲਾਕਾਰ ਨੂੰ ਪਤਾ। ਹਾਂ, ਬਾਕੀ ਤੇਜੇ ਭਾਈ ਤੁਹਾਨੂੰ ਪਤਾ ਹੀ ਕਿੱਦਾਂ ਉਹਨਾਂ ਦਾ ਪਿਆਰ ਮੁਹੱਬਤ ਸੀ, ਤੁਹਾਨੂੰ ਵੀ ਪਤਾ ਹੀ ਉਹ ਕਿੱਦਾਂ ਦੇ ਸੀਗੇ।
ਜੀ ਜੀ ਜੀ।
ਹਾਂਜੀ।
ਅੱਛਾ, ਟਿੱਕੀ ਸਾਹਿਬ ਦੀ ਚਲੋ ਡੈਥ ਹੋ ਗਈ ਹੈ ਨਾ, ਅੰਤਮ ਅਰਦਾਸ ਵੀ ਹੋ ਗਿਆ, ਸਾਰਾ ਨਿਬੜ ਗਿਆ।
ਹਾਂਜੀ।
ਕੋਈ ਇਸ ਤੋਂ ਬਾਅਦ ਸੱਜਣ ਮਿੱਤਰ ਮਿਲਣ ਗਿਲਣ ਆਉਂਦੇ ਆ?
ਹਾਂਜੀ। ਆਏ ਆ, ਕਾਫੀ ਜਾਣੇ ਆਏ ਆ, ਪਰ ਕਹਿੰਦੇ ਨਾ ਜਦੋਂ ਕਹਿੰਦੇ ਹੁੰਦੇ ਜਦੋਂ ਉਹ ਸੀਗੇ ਜਿੰਦਾ ਸੀ, ਜਦ ਤੱਕ ਸੀ ਸਾਰੇ ਲੋਕੀ ਆਉਂਦੇ ਸੀ, ਉਹਨਾਂ ਦੀ ਮਦਦ ਵੀ ਕਰਦੇ ਸੀ, ਕਾਫੀ ਲੋਕ ਕਰਕੇ ਵੀ ਗਏ ਨੇ।
ਜੀ ਜੀ ਜੀ।
ਪਰ ਜਦੋਂ ਦੇ ਹੁਣ ਉਹ ਨਹੀਂ ਰਹੇ ਜਾਂ ਨਹੀਂ ਹੈਗੇ ਤਾਂ ਉਸ ਤੋਂ ਬਾਅਦ ਲੋਕੀ ਆਏ ਆ, ਪਰ ਐ ਨਹੀਂ ਕਿ ਕਿਸੇ ਨੇ ਕੋਈ ਮਦਦ ਕੀਤੀ ਹੋਵੇ।
ਜੀ ਜੀ ਜੀ। ਅੱਛਾ, ਘਰ ਦਾ ਮਾਹੌਲ ਕਿੱਦਾਂ ਵਾ, ਠੀਕ ਆ?
ਹਾਂਜੀ। ਘਰ ਦਾ ਮਾਹੌਲ ਇੱਦਾਂ ਹੀ ਆ ਬਸ। ਮੈਂ ਤਾਂ ਚਲੋ ਵਿਆਹੀ ਆ, ਮੇਰਾ ਤਾਂ ਆਪਣਾ ਅਲੱਗ ਘਰ ਆ। ਹੁਣ ਬਾਕੀ ਮੰਮੀ ਉਹਨਾਂ ਦਾ ਘਰ ਤੁਸੀਂ ਦੇਖ ਹੀ ਲਿਆ, ਵੀਡੀਓ ਸ਼ੂਟ ਕਰ ਰਹੇ ਹੋ ਸਭ ਕੁਝ।
ਹਾਂਜੀ।
ਹੁਣ ਇਹਨਾਂ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ। ਬ੍ਰਦਰ ਮੇਰਾ ਕੰਮ ਨਹੀਂ ਕਰਦਾ ਹੈਗਾ, ਮੰਮੀ ਆ ਬਸ ਤੇ ਉਹਦੀ ਵਾਈਫ ਆ, ਦੋ ਕੁੜੀਆਂ।
ਜੀ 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 ਜੀ। ਚਲੋ ਜਿਹੜੇ ਵੀ ਟਿੱਕੀ ਦੇ ਸੱਜਣ ਮਿੱਤਰ ਆ ਸਾਰੇ ਹੈ ਨਾ, ਰਲ ਮਿਲ ਕੇ ਆਪਾਂ ਇੱਕ ਜਿਵੇਂ ਕਹਿੰਦੇ ਹੈਲਪ ਦੇ ਤੌਰ 'ਤੇ ਮਿਲਦੇ ਗਿਲਦੇ ਰਹੀਏ ਹੈ ਨਾ।
ਹਾਂਜੀ। ਹਾਂਜੀ, ਮਿਲਦੇ ਗਿਲਦੇ ਰਹੀਏ।
ਕੋਈ ਵੀ ਸੱਜਣ ਆਉਂਦਾ ਜਾਂਦਾ ਰਹਿੰਦਾ ਹੋਊਗਾ, ਉਹਦਾ ਵੀ ਜ਼ਿਕਰ ਕਰ ਦਿਓ।
ਹਾਂਜੀ, ਆਉਂਦੇ ਜਾਂ ਕਈ ਤਾਂ ਆਉਂਦੇ ਜਾਂਦੇ ਸਾਰੇ ਹੀ ਆ, ਪਰ ਕੋਈ ਕਹਿੰਦੇ ਨਾ ਜਦੋਂ ਉਹ ਸੀ ਉਹਨਾਂ ਨੂੰ ਸਭ ਕੁਝ ਮਿਲਦਾ ਸੀ, ਸਭ ਕੁਝ ਦਿੰਦੇ ਸੀ, ਕਰਦੇ ਸੀ ਕਿ ਸਿਰਫ ਉਹਦੇ ਮੂੰਹ ਨੂੰ। ਬਾਕੀ ਹੁਣ ਕਹਿ ਲਓ ਕਿ ਅਗਰ ਉਹ ਨਹੀਂ ਹੈਗਾ ਤਾਂ ਬੰਦਾ ਥੋੜ੍ਹੀ ਬਹੁਤੀ ਬੰਦਾ ਹੈਲਪ ਤਾਂ ਕਰ ਸਕਦਾ ਮੰਮੀ ਡੈਡੀ ਕਿਸੇ ਦੀ ਵੀ, ਇਹਨਾਂ ਦੀ ਵਿਚਾਰਿਆਂ ਦੀ। ਹੁਣ ਮੇਰੇ ਕੋਲ ਤਾਂ ਜੋ ਹੁੰਦਾ, ਜਿੰਨਾ ਹੁੰਦਾ, ਮੈਂ ਫਿਰ ਵੀ ਕਰ ਦਿੰਦੀ ਹਾਂ।
ਜੀ ਜੀ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਦੇ ਸਰੋਤਿਆਂ ਨੂੰ, ਉਹਨਾਂ ਦੇ ਸੱਜਣਾ ਮਿੱਤਰਾਂ ਨੂੰ?
ਮੈਂ ਉਹਨਾਂ ਦੇ ਸਰੋਤਿਆਂ ਨੂੰ ਸਾਰਿਆਂ ਨੂੰ, ਜਿਨ੍ਹਾਂ ਨੇ ਵੀ ਇਹ ਮੂਵੀ ਬਣਾਈ ਹੈ, ਜਿਨ੍ਹਾਂ ਨੇ ਵੀ ਉਹ 'ਚ ਦਲਜੀਤ ਭਾਜੀ ਨੇ ਜਾਂ ਪਰਿਨੀਤੀ ਮੈਡਮ ਨੇ, ਜੋ ਵੀ ਨੇ, ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ, ਉਹਨਾਂ ਤੱਕ ਅਗਰ ਇਹ ਵੀਡੀਓ ਜਾਊਗੀ ਵੀ ਪਲੀਜ਼ ਤੁਸੀਂ ਸਾਡੇ ਘਰੇ ਆ ਕੇ ਇੱਕ ਵਾਰੀ ਇਹਨਾਂ ਦੀ ਜੋ ਵੀ ਹੈ, ਇਹਨਾਂ ਦਾ ਤੁਹਾਨੂੰ ਜ਼ਰੂਰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਕੇ। ਮੇਰੀ ਮੰਮੀ ਦੀ ਜੋ ਵੀ ਹੈ, ਭਰਾ ਮੇਰਾ ਕੰਮ ਨਹੀਂ ਕਰਦਾ ਹੈਗਾ, ਇਹਨਾਂ ਦੀ ਇੱਕ ਆ ਕੇ ਤੁਸੀਂ ਮਦਦ ਕਰੋ। ਨਹੀਂ ਮਦਦ ਕਰਨੀ, ਤੁਸੀਂ ਆ ਕੇ ਇੱਕ ਵਾਰੀ ਇਹਨਾਂ ਨੂੰ ਮਿਲ ਤਾਂ ਜਾਓ।
ਜੀ ਜੀ।
ਜਿਨ੍ਹਾਂ ਨੇ ਤੁਹਾਨੂੰ ਕਿਹਾ, ਤੁਹਾਡੇ ਤੱਕ ਵੀਡੀਓ ਇਹ ਗਲਤ ਅਫਵਾਹ ਉਡਾਈ ਆ, ਫੈਲਾਈ ਆ ਕਿ ਟਿੱਕੀ ਦਾ ਘਰ ਤਾਂ ਐਡਾ ਵੱਡਾ ਵਾ, ਟਿੱਕੀ ਦਾ ਤਾਂ ਐ ਸੀ, ਟਿੱਕੀ ਦਾ ਉਹ ਸੀ, ਫਿਰ ਤੁਸੀਂ ਟਿੱਕੀ ਦਾ ਘਰ ਤਾਂ ਦੇਖੋ ਇੱਕ ਵਾਰੀ ਆ ਕੇ।
ਅੱਛਾ, ਇਹ ਅਫਵਾਹ
ਪਹਿਲੇ ਸੁਣਨ ਚ ਆਇਆ ਸਾਨੂੰ, ਜਦੋਂ ਇਮਤਿਆਜ਼ ਅਲੀ ਨੇ ਬੁਲਾਉਣਾ ਸੀ ਸਾਡੇ ਘਰੋਂ ਕਿਸੇ ਨੂੰ, ਚਾਹੇ ਮੰਮਾ ਨੂੰ ਬੁਲਾਉਂਦੇ, ਕਿਸੇ ਨੂੰ ਵੀ ਬੁਲਾਉਂਦੇ, ਬੁਲਾਉਣਾ ਸੀ, ਉੱਥੇ ਕਿਸੇ ਨੇ ਕਿਹਾ ਗਿਆ ਉਹਨੂੰ ਕਿ ਟਿੱਕੀ ਦਾ ਘਰ ਤਾਂ ਇੱਦਾਂ ਵਾ, ਟਿੱਕੀ ਦੀਆਂ ਕੁੜੀਆਂ ਇੱਦਾਂ ਵਾ, ਟਿੱਕੀ ਦਾ ਘਰ ਜਾ ਕੇ ਤਾਂ ਦੇਖੋ, ਉਹਨੇ ਮਹਿਲ ਬਣਾਇਆ ਹੋਇਆ ਵਾ।
ਜੀ ਜੀ ਜੀ। ਜਦ ਕਿ ਇਹ ਗੱਲ ਨਹੀਂ ਹੈ।
ਹਾਂਜੀ, ਉਹੀ ਇਹ ਵੀਡੀਓ ਤੱਕ ਜ਼ਰੂਰ ਪਹੁੰਚੇ, ਉੱਥੋਂ ਤੱਕ ਪਹੁੰਚਾਓ ਕਿ ਮਤਲਬ ਕਿ ਉਹਦਾ ਘਰ ਦੇਖ ਲਓ ਤੁਸੀਂ, ਘਰ ਵੀ ਕਿੱਦਾਂ ਦਾ ਵਾ।
ਜੀ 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 ਜੀ। ਚਲੋ ਦੋਸਤੋ, ਸਾਰਿਆਂ ਨੂੰ ਅਪੀਲ, ਬੇਨਤੀ, ਰਿਕੁਐਸਟ ਆ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।